ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਗੁਰਾਂ ਕੀ ਸਾਧ ਸੰਗਤ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਮਣੇ ਕਲਯੁੱਗ ਦਾ ਸਾਹਮਣਾ ਹੋਇਆ ਤਾਂ ਕਲਯੁੱਗ ਨੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਕੀ ਆਖਿਆ ਤੇ ਅੱਗੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਲਯੁੱਗ ਨੂੰ ਕੀ ਜਵਾਬ ਦਿੱਤਾ। ਤਾਂ ਆਓ ਆਪਾਂ ਤੁਹਾਨੂੰ ਪੂਰੀ ਵੀਡੀਓ ਵਿੱਚ ਇਸ ਕਹਾਣੀ ਬਾਰੇ ਦੱਸਾਂਗੇ। ਕਲਯੁੱਗ ਨੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਆਉਣ ਬਾਰੇ ਕੀ ਆਖਿਆ, ਤਾਂ ਤੁਸੀਂ ਇਸ ਵੀਡੀਓ ਰਾਹੀਂ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਤਾਂ ਤੁਸੀਂ ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਜੀ। ਤਾਂ ਆਓ ਆਪਾਂ ਹੁਣ ਵੀਡੀਓ ਕਰਦੇ ਹਾਂ ਸਟਾਰਟ ਜੀ। ਇੱਕ ਦਿਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦੇ ਵਿੱਚ ਬੈਠੇ ਹੁੰਦੇ ਹਨ ਤਾਂ ਅਚਾਨਕ ਇੱਕਦਮ ਹਵਾ ਰੁਕ ਜਾਂਦੀ ਹੈ ਤੇ ਕਾਲੇ ਬੱਦਲ ਛਾ ਜਾਂਦੇ ਹਨ ਤੇ ਜਦ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅੱਖਾਂ ਖੋਲ੍ਹ ਕੇ ਦੇਖਦੇ ਹਨ ਤਾਂ ਉਹਨਾਂ ਦੇ ਸਾਹਮਣੇ ਕਲਯੁੱਗ ਖੜ੍ਹਾ ਹੁੰਦਾ ਹੈ। ਕਲਯੁੱਗ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮੱਥਾ ਟੇਕਦਾ ਹੈ ਤੇ ਆਖਦਾ ਹੈ, ਗੁਰੂ ਜੀ, ਹੁਣ ਇਸ ਟਾਈਮ ਮੇਰਾ ਰਾਜ ਚੱਲ ਰਿਹਾ ਹੈ ਤੇ ਮੈਂ ਫਿਰ ਵੀ ਤੁਹਾਡੇ ਕੋਲ ਕੁਝ ਬੇਨਤੀਆਂ ਲੈ ਕੇ ਆਇਆ ਹਾਂ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਖਦੇ ਨੇ, ਤੂੰ ਬੇਨਤੀਆਂ ਨੂੰ ਛੱਡ, ਤੂੰ ਮੈਨੂੰ ਪਹਿਲਾਂ ਇਹ ਦੱਸ ਤੇਰੀ ਕਰਨੀ ਕੀ ਹੋਵੇਗੀ? ਤਾਂ ਕਲਯੁੱਗ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਆਖਦੇ ਨੇ, ਕਲਯੁੱਗ ਆਖਦਾ ਹੈ, ਮੇਰੇ ਸਮੇਂ ਦੇ ਵਿੱਚ ਭਲਾ ਆਦਮੀ ਵੀ ਮਾੜਾ ਹੋਵੇਗਾ। ਚੋਲੇ ਚੰਗੇ ਬੰਦਿਆਂ ਵਾਲੇ ਪਾਏ ਹੋਣਗੇ ਪਰ ਅੰਦਰੋਂ ਨੀਅਤ ਖੋਟੀ ਹੋਵੇਗੀ। ਨਾਮ ਜਪਣ ਵਾਲਿਆਂ ਨੂੰ ਫਲ ਮਿਲੇਗਾ ਪਰ ਸੱਚੀ ਨੀਅਤ ਵਾਲਾ ਕੋਈ ਬਿਰਲਾ ਹੀ ਹੋਵੇਗਾ। ਇੱਥੇ ਮਾਂ ਪਿਓ ਅਤੇ ਪੁੱਤਰ ਦੇ ਵਿਚਕਾਰ ਵੀ ਪਿਆਰ ਨਹੀਂ ਰਹੇਗਾ। ਸਾਧਾਂ ਦੇ ਚੋਲੇ ਦੇ ਵਿੱਚ ਠੱਗ ਹੋਣਗੇ। ਇੱਥੇ ਧਰਮਾਂ ਦੇ ਨਾਂ ਤੇ ਲੋਕਾਂ ਨੂੰ ਲੁੱਟਿਆ ਜਾਵੇਗਾ। ਜੋ ਮਾਂ ਪੁੱਤਰ ਜੰਮੇਗੀ ਉਸ ਨੂੰ ਸੰਸਾਰ ਵਿੱਚ ਉੱਚ ਅਹੁਦਾ ਮਿਲੇਗਾ। ਜੋ ਮਾਂ ਧੀ ਜੰਮੇਗੀ ਉਸ ਨੂੰ ਪੁੱਠਾ ਸਿੱਧਾ ਅਤੇ ਮਾੜਾ ਬੋਲਿਆ ਜਾਵੇਗਾ। ਇੱਥੇ ਸੱਸ ਅਤੇ ਨੂੰਹ ਦੇ ਵਿਚਕਾਰ ਵੀ ਪਿਆਰ ਨਹੀਂ ਰਹੇਗਾ। ਪਿਓ ਪੁੱਤਰ ਨੂੰ ਮਾਰੇਗਾ, ਪੁੱਤਰ ਪਿਓ ਨੂੰ ਮਾਰੇਗਾ। ਤੇ ਜੋ ਸੱਚਾਈ ਦੇ ਰਾਹ ਤੇ ਚੱਲੇਗਾ ਉਸ ਨੂੰ ਮਾੜਾ ਬੋਲਿਆ ਜਾਵੇਗਾ ਪਰ ਚੋਰ ਠੱਗਾਂ ਨੂੰ ਸਤਿਕਾਰ ਮਿਲੇਗਾ। ਫਿਰ ਕਲਯੁੱਗ ਆਪਣੀ ਆਖਰੀ ਚੇਤਾਵਨੀ ਦਿੰਦਾ ਤੇ ਕਹਿੰਦਾ, ਮੈਂ ਲੋਕਾਂ ਨੂੰ ਧਰਮਾਂ ਤੋਂ ਦੂਰ ਕਰ ਦੇਵਾਂਗਾ, ਮਾਇਆ ਦੀ ਇੰਨੀ ਵਰਖਾ ਕਰ ਦੇਵਾਂਗਾ, ਲੋਕ ਧਨ ਦੌਲਤ ਅਤੇ ਰੁਪਈਏ ਨੂੰ ਪਿਆਰ ਕਰਨਗੇ, ਇੱਥੇ ਆਪਣਿਆਂ ਦਾ ਖੂਨ ਕਰਨਗੇ। ਭਾਈ ਰੁਪਈਏ ਪਿੱਛੇ ਆਪਣੇ ਭਰਾ ਨੂੰ ਮਾਰੇਗਾ।
ਮੈਂ ਮਾਇਆ ਦੀ ਇੰਨੀ ਵਰਖਾ ਕਰਾਂਗਾ, ਲੋਕ ਰੱਬ ਨੂੰ ਭੁੱਲ ਜਾਣਗੇ, ਨੌਜਵਾਨ ਪਖੰਡੀ ਸਾਧ ਬਣ ਜਾਣਗੇ, ਇੱਥੇ ਬੇਰੁਜ਼ਗਾਰੀ ਵੱਧ ਜਾਵੇਗੀ। ਫਿਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਲਯੁੱਗ ਨੂੰ ਕਿਹਾ ਕਿ ਤੂੰ ਮੇਰੇ ਖਾਲਸੇ ਦਾ ਕੁਛ ਵੀ ਨਹੀਂ ਵਿਗਾੜ ਸਕਦਾ। ਮੇਰਾ ਖਾਲਸਾ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ ਤੇ ਉਹ ਸਦਾ ਸੱਚ ਦੇ ਰਸਤੇ ਚੱਲਦਾ ਹੈ। ਮੇਰਾ ਖਾਲਸਾ ਕਿਸੇ ਦਾ ਮਾੜਾ ਨਹੀਂ ਕਰਦਾ, ਇਸ ਲਈ ਤੂੰ ਮੇਰੇ ਖਾਲਸੇ ਦਾ ਕੁਛ ਵੀ ਨਹੀਂ ਵਿਗਾੜ ਸਕਦਾ। ਮੇਰਾ ਖਾਲਸਾ ਉੱਠਦਾ ਬਹਿੰਦਾ ਰੱਬ ਦਾ ਨਾਮ ਲੈਂਦਾ ਹੈ ਤੇ ਤੂੰ ਮੇਰੇ ਖਾਲਸੇ ਵੱਲ ਝਾਕ ਵੀ ਨਹੀਂ ਸਕਦਾ। ਪਿਆਰੀ ਗੁਰੂ ਕੀ ਸਾਧ ਸੰਗਤ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।